ਟਰੰਪ ਦੀ ਸਹੁੰ-ਚੁੱਕ ਪਾਰਟੀ ਵਿੱਚ ਗੁਰਪਤਵੰਤ ਸਿੰਘ ਪੰਨੂ ਕਿਵੇਂ ਸ਼ਾਮਲ ਹੋਇਆ? ਕਿਵੇਂ ਮਿਲੀ ਉਸ ਨੂੰ Security Clearance? ਟਰੰਪ ਦੇ ਮਹਿਮਾਨਾਂ ਵਿੱਚ ਗੁਰਪਤਵੰਤ ਸਿੰਘ ਪੰਨੂ, ਰੌਲਾ ਪੈ ਗਿਆ, ਹਾਹਾਕਾਰ ਮਚ ਗਈ। ਫਸਟ ਪੋਸਟ ਨੇ ਖਬਰ ਚਲਾਈ, "Khalistani terrorist Pannun attend US President Trump's inaugural party." ਸਾਰੇ ਭਾਰਤੀ ਮੀਡੀਆ ਦੀ ਪ੍ਰਤੀਕਿਰਿਆ ਵੇਖਣ ਵਾਲੀ ਹੈ। ਸਵਾਲਾਂ ਵਿੱਚ ਹੈਰਾਨੀ, ਪਰੇਸ਼ਾਨੀ ਸਾਫ਼ ਦਿਖਾਈ ਦੇ ਰਹੀ ਹੈ। ਟਰੰਪ ਦੇ ਸਹੁੰ ਚੁੱਕ ਸਮਾਗਮ ਵਿੱਚ ਇਹ ਪੰਨੂ ਪਹੁੰਚ ਕਿਵੇਂ ਗਿਆ? ਮੀਡੀਆ ਨੇ ਆਪੇ ਹੀ ਸਵਾਲ ਤੇ ਆਪੇ ਹੀ ਜਵਾਬ ਵੀ ਘੜ ਲਏ। ਜਿਵੇਂ ਕਿ TV9 Bharat ਵਰਸ਼ ਨੇ ਖੁਲਾਸਾ ਕਰ ਦਿੱਤਾ, ਟਰੰਪ ਟੀਮ ਵੱਲੋਂ ਪੰਨੂ ਨੂੰ ਨਹੀਂ ਸੀ ਸੱਦਿਆ ਗਿਆ। ਫਿਰ ਆਪ ਹੀ ਪੁੱਛਦਾ ਹੈ, ਫਿਰ ਪੰਨੂ ਸਮਾਗਮ ਵਿੱਚ ਅੰਦਰ ਕਿਵੇਂ ਗਿਆ? ਨਿਊਜ਼ 9 ਨੇ ਲਿਖਿਆ, ਪੰਨੂ ਨੇ ਸਮਾਗਮ ਵਿੱਚ ਸ਼ਾਮਲ ਹੋਣ ਲਈ ਟਿਕਟ ਖਰੀਦਿਆ, ਜਿਸ ਨੂੰ TV9 Bharat ਵਰਸ਼ ਨੇ ਸਪਸ਼ਟ ਕੀਤਾ, ਪੰਨੂ ਨੇ ਫੇਕ ਆਈਡੀ ਦੇ ਜ਼ਰੀਏ ਟਿਕਟ ਖਰੀਦੀ। ਅੱਗੇ TV9 Bharat ਵਰਸ਼ ਨੇ ਲਿਖਿਆ, ਪੰਨੂ ਹਜ਼ਾਰਾਂ ਦੀ ਭੀੜ ਵਿੱਚ ਲੁਕ ਕੇ ਅੰਦਰ ਘੁਸ ਗਿਆ। ਤੁਸੀਂ ਕੀ ਸੋਚਦੇ ਹੋ, ਭਾਰਤੀ ਮੀਡੀਆ ਦੀਆਂ ਇਹਨਾਂ ਦਲੀਲਾਂ ਵਿੱਚ ਕੋਈ ਦਮ ਹੈ? ਕੀ ਇਹ ਸਭ ਤੁੱਕੇ ਸਹੀ ਹਨ? ਕੀ ਅਮਰੀਕਾ ਦਾ ਸਿਕਿਉਰਿਟੀ ਸਿਸਟਮ ਇੰਨਾ ਕਮਜ਼ੋਰ ਹੈ ਕਿ ਫੇਕ ਆਈਡੀ ਤੇ ਕੋਈ ਵੀ ਟਿਕਟ ਲੈ ਲਵੇ, ਫਿਰ ਪ੍ਰੈਜ਼ੀਡੈਂਟ ਦੀ ਪਾਰਟੀ ਵਿੱਚ ਵੜ ਵੀ ਜਾਵੇ? ਅਸਲ ਸੱਚ ਕੀ ਹੈ, ਅਸੀਂ ਦੱਸਦੇ ਹਾਂ। ਭਾਰਤੀ ਮੀਡੀਆ ਉਹ ਸਵਾਲ ਹੀ ਨਹੀਂ ਪੁੱਛ ਰਿਹਾ ਜੋ ਪੁੱਛਣਾ ਚਾਹੀਦਾ ਹੈ, ਕਿਉਂਕਿ ਸਵਾਲ ਇਹ ਨਹੀਂ ਕਿ ਪੰਨੂ ਨੂੰ ਸੱਦਿਆ ਗਿਆ ਜਾਂ ਨਹੀਂ, ਉਹ ਮਹਿਮਾਨ ਵਜੋਂ ਉੱਥੇ ਗਿਆ ਜਾਂ ਟਿਕਟ ਲੈ ਕੇ। ਸਵਾਲ ਇਹ ਪੁੱਛਿਆ ਜਾਣਾ ਬਣਦਾ ਹੈ ਜੋ ਭਾਰਤੀ ਮੀਡੀਆ ਨਾ ਪੁੱਛ ਰਿਹਾ ਹੈ ਅਤੇ ਨਾ ਹੀ ਦੱਸ ਰਿਹਾ। ਉਹ ਇਹ ਕਿ ਜੇ ਗੁਰਪਤਵੰਤ ਸਿੰਘ ਪੰਨੂ ਆਤੰਕਵਾਦੀ ਹੈ ਤਾਂ ਉਸ ਨੂੰ ਟਰੰਪ ਦੇ ਸਹੁੰ ਚੁੱਕ ਸਮਾਗਮ ਵਿੱਚ ਅੰਦਰ ਕਿਸਨੇ ਵੜਨ ਦਿੱਤਾ? ਕਿਵੇਂ ਹੋਈ ਉਸ ਦੀ Security Clearance? ਇਸ ਦਾ ਮਤਲਬ ਅਮਰੀਕੀ ਇੰਟੈਲੀਜੈਂਸ ਦੀਆਂ ਨਜ਼ਰਾਂ ਵਿੱਚ ਉਹ ਅਪਰਾਧੀ ਨਹੀਂ ਹੈ, ਤਾਂ ਹੀ ਉਸ ਨੂੰ Security Clearance ਮਿਲੀ ਤੇ ਉਹ ਟਰੰਪ ਦੇ ਸਮਾਗਮ ਵਿੱਚ ਸ਼ਾਮਿਲ ਹੋਇਆ। ਇਸ ਦਾ ਮਤਲਬ ਇਹ ਵੀ ਹੈ ਕਿ ਜੋ ਭਾਰਤ ਦਾ ਸਟੈਂਡ ਹੈ ਕਿ ਪੰਨੂ ਦੇ ਖਿਲਾਫ ਭਾਰਤ ਵਿੱਚ 119 ਕੇਸ ਚੱਲ ਰਹੇ ਹਨ, ਉਸ ਨੂੰ ਆਤੰਕਵਾਦੀ ਗਰਦਾਨਿਆ ਹੋਇਆ ਹੈ, ਉਸ ਦੇ ਸੰਗਠਨ Sikh ਫਾਰ ਜਸਟਿਸ ਨੂੰ ਵੀ ਗੈਰ ਕਾਨੂੰਨੀ ਐਲਾਨਿਆ ਹੋਇਆ ਹੈ, ਉਸ ਨਾਲ ਅਮਰੀਕਾ ਸਹਿਮਤ ਨਹੀਂ। ਜੇ ਪੰਨੂ ਦੇ ਅਪਰਾਧਿਕ ਪਿਛੋਕੜ ਬਾਰੇ ਅਮਰੀਕਾ ਪਾਸ ਕੋਈ ਵੀ ਨਿੱਕਾ ਮੋਟਾ ਸਬੂਤ ਹੁੰਦਾ ਤਾਂ ਉਹ ਵਾਈਟ ਹਾਊਸ ਦੇ ਨੇੜੇ ਫਟਕ ਵੀ ਨਹੀਂ ਸੀ ਸਕਦਾ। ਉਸੇ ਪੰਨੂ ਦੀ ਕਤਲ ਦੀ ਸਾਜ਼ਿਸ਼ ਨੂੰ ਲੈ ਕੇ ਅਮਰੀਕਾ ਇੰਨਾ ਸੀਰੀਅਸ ਵੀ ਨਹੀਂ ਸੀ ਹੋਣਾ, ਨਾ ਹੀ ਸਾਰੀ ਅਮਰੀਕੀ ਮਸ਼ੀਨਰੀ ਭਾਰਤੀ ਏਜੰਸੀ ਦੇ ਰੋਲ ਨੂੰ ਲੈ ਕੇ ਇੰਨੀ ਸਖਤ ਹੋਣੀ ਸੀ। ਇਸ ਲਈ ਪੰਨੂ ਅਤੇ ਉਸਦੇ ਸਾਥੀਆਂ ਦਾ ਟਰੰਪ ਦੀ ਪਾਰਟੀ ਵਿੱਚ ਸ਼ਾਮਲ ਹੋਣਾ ਭਾਰਤੀ ਮੀਡੀਆ ਇਹ ਵੀ ਭੁੱਲ ਗਿਆ ਹੈ ਕਿ ਬੀਤੀ ਸਤੰਬਰ 2024 ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਤੋਂ ਠੀਕ ਪਹਿਲਾਂ ਖੁਦ ਵਾਈਟ ਹਾਊਸ ਨੇ ਉੱਘੀਆਂ Sikh ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਨੂੰ ਸੁਰੱਖਿਆ ਦਾ ਭਰੋਸਾ ਦਿਵਾਇਆ ਸੀ। ਮਤਲਬ ਇਹ ਕਿ ਅਮਰੀਕਾ ਇਹ ਸਮਝਦਾ ਹੈ ਕਿ ਅਮਰੀਕਾ ਨੂੰ ਪੰਨੂ ਤੋਂ ਖਤਰਾ ਨਹੀਂ, ਬਲਕਿ ਭਾਰਤ ਦੀ ਟਰਾਂਸਨੈਸ਼ਨਲ ਨੀਤੀ ਦੇ ਚਲਦੇ ਅਮਰੀਕਾ ਵਿੱਚ ਸਿੱਖਾਂ ਨੂੰ ਭਾਰਤ ਤੋਂ ਖਤਰਾ ਹੈ। ਜੋ ਵੀ ਹੈ, ਪੰਨੂ ਨੂੰ ਟਰੰਪ ਦੇ ਸਮਾਗਮ ਵਿੱਚ ਸ਼ਮੂਲੀਅਤ ਦੀ ਇਜਾਜ਼ਤ ਤੋਂ ਜੋ ਸੰਕੇਤ ਦਿੱਤੇ ਗਏ ਹਨ, ਇਹ ਸਮਝਣ ਦੀ ਲੋੜ ਹੈ।